ਕਹਿੰਦਾ ਗੀਤ ਚੱਲੇ ਇੱਕ ਨਾ, ਹਰ ਕੋਈ ਫੇਮ ਦੀ ਮੰਗ ਕਰਦਾ, ਨੀਂਦ ਕਈਆਂ ਨੂੰ ਰਾਤ ਨੂੰ ਆਉਂਦੀ ਨਹੀਂ, ਕਹਿੰਦਾ ਮੂਸੇ ਵਾਲਾ ਸੁਪਨੇ 'ਚ ਵੀ ਤੰਗ ਕਰਦਾ।
ਮਿਹਨਤਾਂ ਦਾ ਵਜੂਦ ਹੈ ਜ਼ਿੰਦਗੀ 'ਚ, ਲਾਈ ਨਹੀਂ ਤੁੱਕੇ। ਅੱਜ ਬਾਈ ਨਾਲ ਖੜੇ ਆ ਬਾਈ ਦੇ ਪਿੰਡ 'ਚ ਮੂਸੇ, ਤੇ ਬਾਈ ਆਪਣੇ ਏਰੀਏ ਦਾ ਹੀ ਹੈ, ਨੇੜੇ ਦਾ ਹੀ ਹੈ।
ਤੇਰਾ ਪਿੰਡ ਕਿਹੜਾ ਉਸਤਾਦ?
ਮੇਰਾ ਬਾਈ। Good morning from Sardulgarh. ਤੇ ਸਾਰੀ ਰਾਤ ਟਰੈਵਲ ਕੀਤਾ, ਰਾਜਸਥਾਨ ਕ੍ਰਾਸ ਕੀਤਾ ਤੇ ਫਿਰ ਹਰਿਆਣਾ ਕ੍ਰਾਸ ਕੀਤਾ। ਹੁਣ ਸਵੇਰੇ ਆ ਕੇ ਸਰਦੂਲਗੜ੍ਹ ਖੜੇ ਆ। ਤੇ ਮੈਂ ਤਾਂ ਸੌਂ ਗਿਆ ਸੀ ਰਾਤ, ਕਿਉਂਕਿ ਮੈਂ ਉਹ ਤੋਂ ਪਹਿਲਾਂ ਵਾਲੀ ਰਾਤ ਨਹੀਂ ਸੁੱਤਾ।
ਆਪਾਂ ਉਹ ਕਹਿਣਾ ਹੀ ਮੈਂ ਆਪ ਨੂੰ ਵਧੀਆ ਲੱਗਦਾ ਉਹਦਾ ਗਾਉਣਾ ਵਜਾਉਣਾ ਵਧੀਆ ਲੱਗਦਾ।
ਸਿੱਧੂ ਮੂਸੇ ਵਾਲੇ ਦਾ ਪਿੰਡ ਰਾਹ ਚ ਆਊਗਾ, ਅਸੀਂ ਜਾਵਾਂਗੇ। ਮਿੱਤਰੋ, ਮੂਸੇ ਪਿੰਡ ਨੂੰ ਜਾ ਰਹੇ ਆ ਤੇ ਸਤਿ ਸ਼੍ਰੀ ਅਕਾਲ। ਸਿੱਧੂ ਮਿਲੇ ਨਾ ਮਿਲੇ ਕੋਈ ਚੱਕਰ ਨਹੀਂ, ਪਰ ਸਤਿ ਸ਼੍ਰੀ ਅਕਾਲ ਬੁਲਾ ਕੇ ਬਜ਼ੁਰਗਾਂ ਨੂੰ ਆਪਣਾ ਦਿਨ ਬਣ ਗਿਆ ਅੱਜ ਦਾ। ਤੇ ਮੂਸੇ ਪਿੰਡ ਦੀਆਂ ਗਲੀਆਂ ਨੇ, ਤੇ ਇੱਥੇ ਹੀ ਮੂਸੇ ਵਾਲਾ ਖੇਡਿਆ ਹੋਣਾ ਕਦੇ, ਇੱਥੋਂ ਦੀ ਮਤਲਬ ਗੇੜੇ ਗੂੜੇ ਦਿੱਤੇ ਹੋਣੇ ਬਚਪਨ 'ਚ। ਪਿੰਡ ਦੀ ਹਰ ਗਲੀ ਹਰ ਬੰਦੇ ਨੇ ਗਾਹੀ ਹੁੰਦੀ ਹੈ। ਮੈਂ ਤਾਂ ਮੇਰੇ ਪਿੰਡ ਦੀ ਹਰ ਗਲੀ ਗਾਹੀ ਹੋਈ ਹੈ। ਬਾਕੀ ਕਈ ਪਿੰਡ ਬਾਹਲੇ ਵੱਡੇ ਹੁੰਦੇ ਨੇ, ਜਿਵੇਂ ਲੱਕੀ ਦਾ ਪਿੰਡ ਬਾਹਲਾ ਵੱਡਾ ਹੈ। ਲੱਕੀ ਓਏ, ਤੂੰ ਤੇਰੇ ਪਿੰਡ ਦੀਆਂ ਸਾਰੀਆਂ ਗਲੀਆਂ ਘੁੰਮੀਆਂ ਨੇ?
ਹਾਂ, ਕਿਹਨੇ?
ਤੂੰ।
ਹਾਂ ਵੀਰੇ, ਕੱਲੀ ਕੱਲੀ ਗਲੀ।
ਤੇ ਇੱਧਰ ਸਿੱਧੂ ਮੂਸੇ ਵਾਲੇ ਦਾ ਘਰ ਹੈ ਤੇ ਇਹ ਬਾਈ ਵੀ ਮਿਲਣ ਆਏ ਹੋਏ ਨੇ।
ਇਹ ਗੁਰਦਾਸਪੁਰ ਤੋਂ ਆਏ ਨੇ ਬਾਈ ਹੁਣੀ।
ਤੇ ਹਾਂ ਬਾਈ, ਔਰ
ਪੂਰਾ ਇੱਕ ਹਫ਼ਤਾ ਹੋ ਗਿਆ, ਅਸੀਂ ਪੂਰਾ ਅੱਕ ਚੁੱਕੇ ਹਾਂ ਤੇ ਹੁਣ ਅਸੀਂ ਘਰੇ ਜਾਵਾਂਗੇ। ਸਾਡਾ ਕੰਮ ਹੁਣ ਘਰੇ ਜਾਣੀ ਹੈ ਨਾ, 2 ਦਿਨ ਰੈਸਟ ਕਰਾਂਗੇ।
ਹਾਂ,
ਅਗਲਾ ਬਲੌਗ ਤੁਹਾਨੂੰ ਫੇਰ ਦਿਖਾਵਾਂਗੇ।
ਤੇ ਬਾਕੀ ਇਤਫਾਕ ਦੀ ਵੀ ਗੱਲ ਹੈ, ਬਾਈ ਘਰੇ ਹੀ ਆ ਹਨਾ। ਸਾਨੂੰ ਤਾਂ ਐ ਸੀ ਵੀ ਕੀ ਪਤਾ ਨਾ ਵੀ ਹੋਵੇ ਘਰੇ ਹਨਾ।
ਨਾ ਹੈਗਾ ਹੈਗਾ।
ਤੇ ਆ ਬਾਈ ਆਏ ਹੋਏ ਨੇ ਸਾਰੇ। ਬਾਈ ਸਾਰੇ ਗਾਣੇ ਸੁਣਿਆ ਕਰਦੇ ਹੋ? ਹਾਂਜੀ ਹਾਂਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਪੰਜਾਬ ਦੀ ਸੱਥ ਹੈ, ਬਾਹਰਲੇ ਮੁਲਕਾਂ 'ਚ ਬੰਦਾ ਵਗ ਤਾਂ ਜਾਂਦਾ ਪਰ ਇਹ ਚੀਜ਼ਾਂ ਨੂੰ ਮਿਸ ਕਰਦਾ ਜਿਹੜਾ ਕੁਛ ਇੱਥੇ ਹੈ ਨਾ, ਗੱਲਾਂ ਬਾਤਾਂ ਨੇ, ਵਿਚਾਰ ਵਟਾਂਦਰੇ ਹੁੰਦੇ ਨੇ, ਤੇ ਮਤਲਬ ਫਰੈਸ਼ ਫੀਲ ਹੋ ਰਿਹਾ ਯਾਰ। ਰਾਜਸਥਾਨ 'ਚ ਥੋੜ੍ਹਾ ਜਿਹਾ ਹਨਾ ਟਾਇਰਡ ਸੀ, ਥਕੇ ਹੋਏ ਸੀ, ਪਰ ਇੱਥੇ ਪੰਜਾਬ 'ਚ ਵੜਦੇ ਸਾਰ ਸਰਦੂਲਗੜ੍ਹ ਤੋਂ ਜਿਹੜੀ ਆਪਣੀ ਰੂਹਾਨੀਅਤ ਹੈ ਹਨਾ, ਐਂ ਲੱਗਿਆ ਵੀ ਆਪਣੇ 'ਚ ਹੀ ਆ ਗਏ। ਤਾਂ ਬੈਠੇ ਨੇ ਸਵੇਰੇ ਸਵੇਰੇ 8 ਵਜੇ ਨੇ, ਤੇ ਬਾਈ ਅਖਬਾਰ ਵੀ ਪੜ੍ਹ ਰਿਹਾ ਸੀ।
ਅਸੀਂ ਪਹੁੰਚੇ ਸੀ ਮੂਸੇ ਪਿੰਡ ਬਾਈ ਕੋਲੇ ਹਨਾ, ਤੇ ਅਸੀਂ ਰਾਜਸਥਾਨ 'ਚ ਹਫ਼ਤਾ ਲਾਇਆ, ਹਫ਼ਤੇ ਨਾਲ ਪੂਰਾ ਨਜ਼ਾਰਾ ਲੈਤਾ ਤੇ ਬਾਈ ਦੇ ਗਾਣੇ ਵਜਾਏ। ਜਦੋਂ ਜਾਂਦੇ ਜਾਂਦੇ ਅਸੀਂ ਲੰਘਣ ਲੱਗੇ ਤੇ ਮੈਂ ਸੋਚਿਆ ਚੱਲ ਬਾਈ ਕੋਲੇ ਵੀ ਜਾ ਆਉਣੇ ਆ ਹਨਾ। ਤੇ ਹੁਣ ਅਸੀਂ ਆਏ ਸੀ, ਬਾਈ ਹਾਲੇ ਸੁੱਤਾ ਪਿਆ ਗਾ, ਤੇ ਅਸੀਂ ਪਿੰਡ ਵਾਲਿਆਂ ਨੂੰ ਮਿਲੇ। ਇਹ ਵੀ ਕਹਿੰਦੇ ਸੱਥ 'ਚ ਬਹਿਣਾ। ਮੈਂ ਕਿਹਾ ਮੈਂ ਵੀ ਜਦੋਂ ਸਵੇਰੇ ਉੱਠਦਾ ਸੱਥ 'ਚ ਹੀ ਬਹਿਣਾ ਹਨਾ, ਕਿਉਂਕਿ ਸੱਥ 'ਚ ਬੈਠਣ ਹੀ ਕੰਮ ਆ ਆਪਣਾ ਯਾਰ, ਹੋਰ ਕੀ ਕੰਮ ਕਰ ਸਕਦੇ ਆ। ਬੇਰੁਜ਼ਗਾਰੀ ਜ਼ਿਆਦੇ ਆ, ਜਿਹੜੇ ਕਿਸਾਨ ਨੇ, ਖੇਤੀਬਾੜੀ ਵਾਲੇ ਨੇ, ਸਵੇਰੇ ਸ਼ਾਮ ਵਿਹਲੇ ਹੁੰਦੇ ਨੇ, ਫ੍ਰੀ ਹੁੰਦੇ ਨੇ, ਸੱਥ 'ਚ ਗਏ ਤਾਸ਼ ਖੇਡਦੇ ਆ ਹਨਾ, ਜਾਂ ਉੱਦਾਂ ਬਹਿ ਕੇ ਠੰਡ ਜਿਹੀ ਹੁੰਦੀ ਆ, ਬੁੱਕਲ ਜਿਹੀ ਮਾਰ ਕੇ ਆਪਾਂ ਧੂੰਈ ਲਾ ਲੈਂਦੇ ਆ। ਪਰ ਜਿਹੜਾ ਸੱਥ ਵਾਲਾ ਸਵਾਦ ਉਹ ਸ਼ਹਿਰਾਂ 'ਚ ਥੋੜ੍ਹਾ ਮਿਲਦਾ ਜਾਂ ਚੰਡੀਗੜ੍ਹ 'ਚ ਥੋੜ੍ਹਾ ਮਿਲਦਾ। ਚੰਡੀਗੜ੍ਹ ਵਾਲੇ ਤਾਂ 2 ਵਜੇ ਉੱਠਦੇ ਆ, 2 ਵਜੇ ਰਾਤ ਨੂੰ 2 ਵਜੇ ਸੌਂਦੇ ਆ, ਫੇਰ ਕਹਿ ਦਿੰਦੇ ਸਾਨੂੰ ਬਿਮਾਰੀਆਂ ਬਾਹਲੀਆਂ। ਆਹ ਬੈਠੇ ਨੇ ਖੁੱਲੀ ਹਵਾ ਨੇ, ਆਉਂਦਾ ਨਜ਼ਾਰਾ ਬਾਪੂ ਪੂਰਾ ਹਨਾ।
ਰੋਜ਼ ਪੜ੍ਹਦੇ ਹੋ ਬਾਬੇ ਅਖਬਾਰ?
ਹਾਂਜੀ।
ਤੇ ਫਿਰ ਅਗਲੀ ਵਾਰ ਵੋਟਾਂ ਕਿਹਨੂੰ ਪਾਉਂਗੇ?
ਜਿਹਨੂੰ ਲੋਟ ਝਾੜੂ, ਝਾੜੂ ਨੂੰ।
ਝਾੜੂ ਨੂੰ ਪਾਵਾਂਗੇ। ਕੇਜਰੀਵਾਲ ਨੂੰ ਪਾਵਾਂਗੇ।
ਹਾਂ, ਸਹੀ ਗੱਲ ਹੈ। ਮਤਲਬ ਜਿਹੜਾ ਸਾਡੇ ਹੱਕਾਂ ਦੀ ਗੱਲ ਕਰੂਗਾ, ਜਿਹੜਾ ਸਾਡੇ ਨਾਲ ਖੜੂਗਾ, ਜਿਹੜਾ ਨਸ਼ਿਆਂ ਤੋਂ ਹਟਾਊਗਾ, ਜਿਹੜਾ ਸਾਡੀ ਸੋਚ ਨੂੰ ਜਗਾਊਗਾ, ਅਸੀਂ ਵੋਟਾਂ ਉਹਨੂੰ ਪਾਵਾਂਗੇ, ਅਸੀਂ ਵੋਟਾਂ ਉਹਨੂੰ ਪਾਵਾਂਗੇ।
ਇਹ ਪਿੰਡ ਦਾ ਪ੍ਰਧਾਨ ਹੈ ਝਾੜੂ ਵਾਲਿਆਂ ਦਾ।
ਅੱਛਾ, ਕੈਪਟਨ ਦਾ ਸਮਾਰਟਫੋਨ ਪਹੁੰਚ ਗਿਆ ਹੋਣਾ ਬਾਈ ਤੁਹਾਡੇ ਕੋਲ ਹੈ?
ਹੋਰ ਹੁਣ ਹੋਰ ਮਾਰ ਭੈ ਸਮਝਦੀ ਨਹੀਂ ਸਾਡੇ ਸਾਰੇ ਫੋਨ ਚੋਸੇ ਵਾਲੇ ਫੋਨ।
ਪ੍ਰੋਡਿਊਸਰ ਜੇਲ੍ਹ ਚ ਆ ਬਾਈ, ਹਾਲੇ ਜ਼ਮਾਨਤ ਨਹੀਂ ਕਰਾਈ।
ਅੱਛਾ,
ਛੇਤੀ ਕਰਾਓ ਯਾਰ, ਕਰਾਵਾਂਗੇ ਜ਼ਮਾਨਤ, ਕਲਾਕਾ ਫੇਰ ਪਊ।
ਸਤਿ ਸ਼੍ਰੀ ਅਕਾਲ ਮਾਤਾ ਜੀ। ਇਹ ਮਾਤਾ ਜੀ ਨੇ ਬਾਈ ਦੀ।
ਹੈਪੀ ਮੋਬਾਈਲ ਫੜ ਯਾਰ, ਮਿੰਟ ਮਾਰ ਕੇ ਖਿੱਚ ਲੈ। ਆਇਆ ਆਪਣੇ ਓਏ।
ਗੀਤ ਚੱਲੇ ਇੱਕ ਨਾ, ਹਰ ਕੋਈ ਫੇਮ ਦੀ ਮੰਗ ਕਰਦਾ, ਨੀਂਦ ਕਈਆਂ ਨੂੰ ਰਾਤ ਨੂੰ ਆਉਂਦੀ ਨਹੀਂ। ਕਹਿੰਦਾ ਮੂਸੇ ਵਾਲਾ ਸੁਪਨੇ 'ਚ ਵੀ ਤੰਗ ਕਰਦਾ, ਸੁਪਨੇ 'ਚ ਵੀ ਤੰਗ ਕਰਦਾ। ਬਾਈ ਕੋਲੇ ਆਏ ਸੀ ਅਸੀਂ, ਗਏ ਸੀ ਘੁੰਮਣ ਰਾਜਸਥਾਨ, ਮੈਂ ਕਿਹਾ ਚੱਲ ਜਾਂਦੇ ਜਾਂਦੇ ਬਾਈ ਨੂੰ ਮਿਲ ਕੇ ਚੱਲਦੇ ਆਂ। ਅੱਧਾ ਪੌਣਾ ਘੰਟਾ ਹੋਇਆ ਵੇਟ ਕਰੀ। Thank you ਬਾਈ, ਤੁਸੀਂ ਸਾਡੇ ਲਈ ਟਾਈਮ ਕੱਢਿਆ। ਲਵ you ਬਾਈ।
ਤੇ ਮਿਹਨਤਾਂ ਦਾ ਵਜੂਦ ਹੈ ਜ਼ਿੰਦਗੀ 'ਚ, ਲਾਈ ਨਹੀਂ ਤੁੱਕੇ। ਅੱਜ ਬਾਈ ਨਾਲ ਖੜੇ ਆ ਬਾਈ ਦੇ ਪਿੰਡ 'ਚ ਮੂਸੇ, ਬਾਈ ਦੇ ਪਿੰਡ 'ਚ ਮੂਸੇ। ਤੇ ਬਾਈ ਆਪਣੇ ਏਰੀਏ ਦਾ ਹੀ ਹੈ, ਨੇੜੇ ਦਾ ਹੀ ਹੈ।
ਤੇਰਾ ਪਿੰਡ ਕਿਹੜਾ ਉਸਤਾਦ?
ਮੇਰਾ ਬਾਈ ਮੂਸੇ ਵਾਲੇ ਨੂੰ ਮਿਲੇ ਅਸੀਂ। ਨਵੀਂ ਕਿਵੇਂ ਲੱਗਿਆ ਬਾਈ ਮਿਲ ਕੇ? ਸਹੀ ਦੱਸੀ, ਸਹੀ ਪਬਲਿਕ ਰਿਵਿਊ।
ਵਧੀਆ ਲੱਗਿਆ, ਠੀਕ ਲੱਗਿਆ।
ਤੇ ਲੱਕੀ ਮੋਟੇ ਦੇ ਤਾਂ ਜਜ਼ਬਾਤ ਤੁਸੀਂ ਨੇ ਦੇਖ ਲਏ ਹੋਏ, ਕੰਟਰੋਲ 'ਚ ਨਹੀਂ ਰਹਿੰਦੇ ਹਨਾ, ਜਿਵੇਂ ਪੁਸ਼ਕਰ ਨਹੀਂ ਕੰਟਰੋਲ 'ਚ ਰਹੇ ਸੀ ਉਰੇ ਵੀ। ਤੇ ਬਾਕੀ ਇੱਧਰ ਦੇਖ ਲੱਕੀ, ਕੋਈ ਆਪਣੀ ਵਧੀਆ ਲੱਗਿਆ ਯਾਰ।
ਹੂੰ।
ਮੂਸੇ ਵਾਲੇ ਨੂੰ ਮਾਰਚ 2020 ਚ ਮਿਲਿਆ ਸੀ, ਅਸੀਂ ਰਾਜਸਥਾਨ ਘੁੰਮ ਕੇ ਆ ਰਹੇ ਸੀ। ਲੱਕੀ ਨੂੰ ਬਾਈ ਨੇਮ ਬਾਈ ਫੇਸ ਜਾਣਦਾ ਸੀ ਸਿੱਧੂ, ਤਾਂ ਉਸ ਦਿਨ ਵੀ ਲੱਕੀ ਨੂੰ ਬਾਈ ਨੇਮ ਲੈ ਕੇ ਬੁਲਾਇਆ ਸੀ ਸਿੱਧੂ ਨੇ। ਉਦੋਂ ਮੇਰਾ ਕੈਮਰਾ ਔਨ ਨਹੀਂ ਸੀ, ਤਾਂ ਕਰਕੇ ਉਹ ਚੀਜ਼ ਰਿਕਾਰਡ ਨਹੀਂ ਹੋ ਪਾਈ। ਤਾਂ ਬਸ ਇੱਕ ਇੱਕ ਮਿੰਟ ਦਾ ਉਹ ਸਬੱਬ ਸੀ ਜੋ ਦੇਖਣ ਨੂੰ ਮਿਲਿਆ ਉਹ ਰੂਹ ਨੂੰ, ਜਾਂ ਜਿੰਨਾ ਵੀ ਮੈਂ ਅਬਜ਼ਰਵ ਕੀਤਾ, ਬੰਦਾ ਘੈਂਟ ਸੀ ਯਾਰ। ਤੇ ਬਾਕੀ ਇੱਕ ਜਦੋਂ ਉਹਨੇ ਮੈਨੂੰ ਇੰਨਾ ਸਤਿਕਾਰ ਦਿੱਤਾ ਕਿ ਮਤਲਬ ਉਸਤਾਦ ਕਹਿ ਕੇ ਬੁਲਾਇਆ ਨਾ ਬੜੇ ਪਿਆਰ ਨਾਲ, ਤਾਂ ਮੈਂ ਤਾਂ ਉਦੋਂ ਛੋਟਾ ਬਹੁਤ। ਤੇ ਤਾਂ ਇੱਕ ਸਵਾਲ ਸੀ ਕਿ ਜ਼ਿੰਦਗੀ 'ਚ ਜੇ ਦੁਬਾਰੇ ਕਦੇ ਮਿਲੇ ਤਾਂ ਮੈਂ ਪੁੱਛੂੰਗਾ ਵੀ ਸ਼ਾਇਦ ਕਿਤੇ ਬਾਈ ਨੇ ਮੇਰਾ ਬਲੌਗ ਦੇਖਿਆ ਹੋਵੇ ਹਨਾ। ਪਰ ਇਹ ਮੇਰੇ ਦਿਲ 'ਚ ਸਵਾਲ ਰਹਿ ਗਿਆ ਪੁੱਛਣ ਵਾਲਾ, ਕਿਉਂਕਿ ਉਹ ਤੋਂ ਬਾਅਦ ਮੈਂ ਘੁੰਮਣ ਲੱਗ ਗਿਆ। ਤੇ ਉਹ ਬਲੌਗ ਡਿਲੀਟ ਕਰਨ ਦਾ ਕਾਰਨ ਬਹੁਤ ਸੀ, ਕਿਉਂਕਿ ਇੱਕ ਤਾਂ ਉਹਦੇ ਵਿੱਚ ਗਾਣੇ ਸੀ ਕਾਪੀਰਾਈਟ ਵਾਲੇ ਹਨਾ, ਉਹ ਆ ਗਿਆ ਸੀ। ਤੇ ਬਾਕੀ ਇੱਕ ਦੋ ਹੋਰ ਵੀ ਰੀਜ਼ਨ ਸੀ, ਇੱਕ ਦੋ ਸਿੰਗਰਾਂ ਨਾਲ ਮੇਰਾ ਚੱਕਰ ਪੈ ਗਿਆ ਸੀ, ਤਾਂ ਉਹ ਕਹਿ ਰਹੇ ਸੀ ਕਿ ਅਸੀਂ ਸਿੱਧੂ ਨੂੰ ਕਹਿ ਕੇ ਜਾਂ ਉਹਦੀ ਟੀਮ ਨੂੰ ਕਹਿ ਕੇ ਐਂ ਕਰਾ ਦਾਂਗੇ, ਤਾਂ ਉਹ ਰੀਜ਼ਨ ਸੀ। ਬਾਕੀ ਸਿੱਧੂ ਕਰਕੇ ਮੈਂ ਕਦੇ ਵੀ ਨਹੀਂ ਡਿਲੀਟ ਕੀਤਾ ਸੀ। ਤਾਂ ਕਈ ਮਤਲਬ ਜ਼ਿਆਦਾ ਨਾ ਜੋ ਪੰਜਾਬ 'ਚ ਰੌਲਾ ਪਾਇਆ ਕਲਾਕਾਰਾਂ ਦਾ, ਆ ਜਿਹੜੇ ਫੇਕ ਪੇਜ ਬਣਾਏ ਹੋਏ ਨੇ ਕਿ ਫੈਨ ਪੇਜ, ਇਹਨਾਂ ਨੇ ਪਵਾਇਆ ਹੋਇਆ ਨਾ ਆਪਸ 'ਚ ਕੋਈ ਵੀ ਸਿੰਗਰ ਦੀ ਆਪ ਦੀ ਚਾਹੇ ਕੋਈ ਗੱਲਬਾਤ ਨਾ ਵੀ ਹੋਵੇ, ਪਾ ਪਾ ਕੇ ਪੋਸਟਾਂ ਉਹਨੂੰ ਐ ਬਸ, ਕਿਉਂਕਿ ਇਹਨਾਂ ਦਾ ਵੀ ਫਾਇਦਾ, ਇਹਨਾਂ ਨੂੰ ਪਤਾ ਨਹੀਂ ਕਾਹਦੀ ਫੈਨ ਫੋਲੋਇੰਗ ਚਾਹੀਦੀ ਹੈ, ਆਪਦਾ ਰੀਅਲ ਕੰਟੈਂਟ ਤਾਂ ਕ੍ਰੀਏਟ ਕਰਦੇ ਨਹੀਂ, ਤੇ ਐਵੇਂ ਹੀ ਬਸ ਹਨਾ ਲੜਾਈਆਂ ਪਵਾਉਂਦੇ ਰਹਿੰਦੇ ਆ ਬਿਨਾਂ ਗੱਲ ਤੋਂ। ਤੇ ਬਾਕੀ ਇਹ ਬਲੌਗ ਮੇਰਾ ਉਹ ਮੋਟਿਵ ਨਹੀਂ ਕੋਈ ਵੀ ਪੈਸੇ ਕਮਾਣੇ, ਵੀ ਮੋਨੋਟਾਈਜ਼ ਕਰ ਰਹੇ ਆ, ਜਿੰਨੇ ਵੀ ਇਹ ਤੋਂ ਅਰਨਿੰਗ ਹੋਊਗੀ ਮੈਂ ਪੌਦੇ ਖਰੀਦ ਕੇ ਲਾ ਦੂੰਗਾ ਜਾਂ ਦੇ ਦੂੰਗਾ ਕਿਸੇ ਨੂੰ, ਹਨਾ, ਲੋਕਾਂ ਨੂੰ। ਤੇ ਬਾਕੀ ਮੈਂ ਸੋਚ ਰਿਹਾ ਯਾਰ, ਕਾਫੀ ਲੋਕ ਕਹਿੰਦੇ ਨੇ ਬੀਜ ਸਾਨੂੰ, ਕਿਉਂਕਿ ਮੈਂ ਸਾਰੇ DM reply ਨਹੀਂ ਕਰ ਸਕਦਾ, ਤਾਂ ਮੈਂ ਮੀਟਅਪ ਰੱਖੂੰਗਾ ਪੰਜਾਬ 'ਚ, ਤਾਂ ਉੱਥੇ ਤੁਸੀਂ ਆਈਓ ਸਾਰੇ, ਤੇ ਸ਼ਾਇਦ ਅਸੀਂ ਕੈਂਪ ਵੀ ਲਾਈਏ ਦਸਤਾਰ ਦਾ। ਮੇਰਾ ਆੜੀ ਹੈ ਪ੍ਰਦੀਪ ਗੈਲ, ਤਾਂ ਅਸੀਂ ਦੋਨੇ ਮਿਲ ਕੇ ਰੱਖਾਂਗੇ। ਬਾਕੀ ਤੁਸੀਂ ਦੱਸਿਓ, ਤਾਂ ਉੱਥੇ ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਦਊਂਗਾ ਨਾ, ਜਿੰਨੀਆਂ ਵੀ ਕੰਟਰੀਆਂ, YouTube ਵਾਲਾ ਹੀ ਜਿੰਨੀ ਮੈਨੂੰ ਨੌਲੇਜ ਹੈ। ਜੋ ਸੱਚੀਆਂ ਤੇ ਖਰੀਆਂ ਗੱਲਾਂ ਦਿਲੋਂ ਆਉਂਦੀਆਂ ਸੀ। ਮੈਨੂੰ ਇੱਕ ਗੱਲ ਹੋਰ ਵੀ ਕਹਿਣ ਲੱਗਦੀ ਹੈ, ਮੂਸੇ ਵਾਲੇ ਨੇ ਜੋ ਗਏ ਸੀ ਕਿ ਆਪਾਂ ਨੇ ਹਰ ਗੱਲ ਤੋਂ ਸਿੱਖਿਆ, ਇਹ ਗੱਲ ਤੋਂ ਵੀ ਸਿੱਖਿਆ ਕਿ ਮਿੱਤਰਾ ਆਪਣੇ ਹਿਸਾਬ ਕਿਤਾਬ ਨਾਲ ਚੱਲ, ਮਾੜੇ ਟਾਈਮ 'ਚ ਤੁਹਾਡੇ ਮਾਂ-ਬਾਪ ਜਾਂ ਇੱਕ ਦੋ ਤੁਹਾਡਾ ਭਾਈ ਹੀ ਖੜਦਾ, ਬਾਕੀ ਸਾਰੀ ਦੁਨੀਆ ਲੰਡੂ ਹੀ ਹੈ। ਇਹ ਫੈਕਟ ਨੇ, ਇਹ ਸੱਚਾਈ ਹੈ, ਹਨਾ। ਐਕਸਪੀਰੀਅੰਸ 'ਚੋਂ ਹੀ ਮੈਂ ਪਹਿਲਾਂ ਵੀ ਚੀਜ਼ਾਂ ਬੋਲੀ ਹੋਈਆਂ ਨੇ, 2 ਸਾਲ ਪਹਿਲਾਂ ਜੋ ਵਲੌਗ ਪਾਏ ਨੇ, ਵੀ ਮਾੜੇ ਟਾਈਮ 'ਚ ਕੋਈ ਨਹੀਂ ਖੜਦਾ, ਹਨਾ, ਤੁਹਾਡੀ ਫੈਮਿਲੀ ਏ ਖੜਦੀ ਹੈ, ਬਾਕੀ ਸਭ ਸਟੋਰੀਆਂ ਹੀ ਰਹਿ ਜਾਂਦੀਆਂ ਨੇ ਜ਼ਿੰਦਗੀ 'ਚ, ਤਾਂ ਸਰਕਲ ਛੋਟਾ ਹੀ ਰੱਖੋ। ਤਾਂ ਮੈਂ ਤਾਂ ਜ਼ਿੰਦਗੀ 'ਚ ਤਜਰਬਾ ਹੀ ਹੈ ਆਪਣਾ ਤਾਂ, ਹਨਾ, ਸਾਰੇ ਮਾੜੇ ਟਾਈਮ ਵੀ ਆਏ ਨੇ। ਤੇ ਬਾਕੀ ਘੈਂਟ ਸੀ ਜੋ ਵੀ ਸੀ, ਸਫ਼ਰ ਸੀ ਬੰਦਾ। ਤੇ ਗਾਣੇ ਆਪਾਂ ਸਾਰੇ ਹੀ ਸੁਣੀਦੇ ਆ। ਕਈ ਮੇਰੇ ਨਾਲ ਵੀ ਕਿ ਤੂੰ ਮੈਨੂੰ ਕਹਿੰਦੇ ਸੀ ਕਈ ਦੋਗਲਾ ਹੈ ਤੂੰ, ਹਨਾ, ਵੀ ਤੂੰ ਮਤਲਬ ਤੂੰ ਬੱਬੂ ਮਾਨ ਦਾ ਵੀ ਗਾਣੇ ਸੁਣਦਾ, ਸਿੱਧੂ ਦੇ ਵੀ, ਇੱਕ ਪਾਸੇ ਸਟੈਂਡ ਰੱਖ। ਤਾਂ ਉਹ ਸਾਰੇ ਭੇਡਾਂ ਨੂੰ ਕਹਿਣਾ ਚਾਹੁੰਦਾ ਮੈਂ, ਤੁਸੀਂ ਆਪਦੇ ਸਟੈਂਡ ਨੂੰ ਪਿੱਛੇ ਲੈ ਲਓ। I don't care about you, ਤੁਸੀਂ ਕੌਣ ਹੋ ਨਾ ਜੋ ਮੈਨੂੰ ਦੱਸੋਗੇ, ਮੈਂ ਕਿਸੇ ਮਰਜ਼ੀ ਨੂੰ ਸੁਣਾ, ਮੇਰਾ ਪਰਸਨਲ ਐਕਸਪੀਰੀਅੰਸ ਹੈ ਤੇ ਹਨਾ। ਤਾਂ ਕਰਕੇ ਉਹ ਤੋਂ ਬਾਅਦ ਫਿਰ ਆਪਾਂ ਹੁਣ ਇਹ ਘੁੰਮਣ ਘਾਮਣ ਵਾਲੇ ਦੋ ਕੰਟਰੀਆਂ ਦੀਆਂ ਸੀਰੀਜ਼ਾਂ ਆਉਣਗੀਆਂ ਅੱਗੇ। ਉਹ ਤੋਂ ਬਾਅਦ ਕੋਈ ਮੇਰਾ ਉਹ ਵੀ ਨਹੀਂ ਹੈਗਾ ਵੀ ਇਹਨੂੰ ਮੈਂ ਕੰਟੀਨਿਊ ਕਰਾਂ। ਘੁੰਮਣਾ ਮੈਂ ਜਾਰੀ ਰੱਖੂੰਗਾ, ਪਰ YouTube ਵਾਲਾ ਮੇਰਾ ਨਹੀਂ ਹੈਗਾ ਨਾ, ਟੂ ਬੀ ਓਨੈਸਟ। ਤਾਂ ਕਈਆਂ ਦਾ ਵਹਿਮ ਹੈ ਕਿ ਪੈਸੇ ਪੂਸੇ YouTube ਤੋਂ ਨਾ, ਉਹ ਵੀ ਮਤਲਬ ਜਿਨ੍ਹਾਂ ਦਾ ਲਾਈਕ YouTube ਕਾਫੀ ਪੰਜਾਬ ਵਾਲਿਆਂ ਦੇ ਫਿਊਚਰ ਸਪੋਇਲ ਕਰ ਰਹੀ ਹੈ ਬੱਚਿਆਂ ਦਾ, ਉਹਨਾਂ ਨੂੰ ਲੱਗਦਾ ਵੀ ਅਸੀਂ ਐਂ ਕਰ ਲਾਂਗੇ, ਹਨਾ, ਕਿਉਂਕਿ ਵਲੋਗਰਸ ਨੂੰ ਦੇਖਦੇ ਨੇ। ਉਹ ਵੀ ਮੈਂ ਤੁਹਾਨੂੰ ਤਾਂ ਹੀ ਕਹਿੰਦਾ ਹੁੰਦਾ ਵੀ ਪੜ੍ਹੋ ਪੜ੍ਹੋ, ਹਨਾ। ਤਾਂ ਉਹ ਵੀ ਮੀਟਅਪ ਤੇ ਜਾਂ ਜਿਵੇਂ ਵੀਡੀਓ ਬਣਾ ਕੇ ਇਹ ਸਭ ਕਲੀਅਰ ਕਰਨ ਤੋਂ ਪਹਿਲਾਂ ਮੈਂ ਉਹ ਵੀ ਤੁਹਾਡੇ ਫੰਡੇ ਖੋਲ੍ਹ ਜੂੰਗਾ ਸਾਰੇ।